ਜੈਸੇ ਨੂੰ ਤੈਸਾ ਲਾਲਚੀ ਸੇਠ ਦਾ ਅੰਜਾਮ Moral Story in Punjabi Punjabi Kahani Greedy Merchant Story. ਜੋ ਹੋਰਾਂ ਨਾਲ ਕਰਦਾ ਸੀ ਬੁਰਾ, ਇੱਕ ਦਿਨ ਉਸੇ ਨਾਲ ਹੋਇਆ ਹੋਰ ਵੀ ਬੁਰਾ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਸੇਠ ਹਰੀਦਾਸ ਨਾਮ ਦਾ ਬਹੁਤ ਹੀ ਅਮੀਰ ਤੇ ਲਾਲਚੀ ਬੰਦਾ ਰਹਿੰਦਾ ਸੀ। ਉਹ ਪਿੰਡ ਦੇ ਗਰੀਬ ਲੋਕਾਂ ਨੂੰ ਕਰਜ਼ਾ ਦੇ ਕੇ ਉਹਨਾਂ ਤੋਂ ਦੁੱਗਣਾ ਵਿਆਜ ਲੈਂਦਾ ਸੀ। ਜੇ ਕੋਈ ਪੈਸਾ ਨਾ ਦੇ ਸਕਦਾ ਤਾਂ ਉਹ ਉਹਨਾਂ ਦਾ ਘਰ ਜਾਂ ਖੇਤ ਜ਼ਬਤ ਕਰ ਲੈਂਦਾ ਸੀ। ਇੱਕ ਦਿਨ ਉਸ ਦੇ ਕੋਲ ਇੱਕ ਗਰੀਬ ਕਿਸਾਨ ਰਾਮੂ ਆਇਆ। ਰਾਮੂ ਨੇ ਕਿਹਾ, "ਸੇਠ ਜੀ, ਮੇਰੀ ਫਸਲ ਖਰਾਬ ਹੋ ਗਈ ਹੈ, ਮੈਨੂੰ ਕੁਝ ਦਿਨ ਹੋਰ ਦੇ ਦਿਓ, ਮੈਂ ਪੈਸਾ ਵਾਪਸ ਕਰ ਦਿਆਂਗਾ।" ਪਰ ਸੇਠ ਹਰੀਦਾਸ ਨੇ ਗੁੱਸੇ ਨਾਲ ਕਿਹਾ, "ਤੈਨੂੰ ਕਿੰਨੀ ਵਾਰ ਕਿਹਾ ਕਿ ਲਾਲਚੀ ਨੂੰ ਕਦੇ ਛੁੱਟੀ ਨਹੀਂ ਮਿਲਦੀ। ਹੁਣ ਤੇਰਾ ਖੇਤ ਮੇਰਾ।" ਰਾਮੂ ਬੇਬਸ ਹੋ ਗਿਆ। ਉਸਨੇ ਆਕਾਸ਼ ਵਿੱਚ ਦੇਖ ਕੇ ਕਿਹਾ, "ਹੇ ਪ੍ਰਭੂ, ਜੋ ਮੇਰੇ ਨਾਲ ਹੋਇਆ ਹੈ, ਉਸੇ ਤਰ੍ਹਾਂ ਕਦੇ ਇਸ ਸੇਠ ਨਾਲ ਵੀ ਕਰੀਂ।" ਕੁਝ ਮਹੀਨੇ ਬਾਅਦ ਸੇਠ ਦੇ ਘਰ ਵਿੱਚ ਚੋਰੀ ਹੋ ਗਈ। ਚੋਰ ਉਸ ਦਾ ਸਾਰਾ ਸੋਨਾ ਤੇ ਗਹਿਣੇ ਲੈ ਗਿਆ। ਸੇਠ ਬਿਲਕੁਲ ਤਬਾਹ ਹੋ ਗਿਆ। ਉਹ ਰੋ ਰਿਹਾ ਸੀ। ਉਸਦੇ ਘਰ ਦਾ ਇੱਕ ਨੌਕਰ ਆਇਆ ਤੇ ਕਿਹਾ, "ਸੇਠ ਜੀ, ਚਿੰਤਾ ਨਾ ਕਰੋ, ਮੈਂ ਚੋਰ ਨੂੰ ਜਾਣਦਾ ਹਾਂ, ਉਹ ਅਗਲੇ ਪਿੰਡ ਵਿੱਚ ਹੈ।" ਸੇਠ ਉਸ ਨੂੰ ਨਾਲ ਲੈ ਕੇ ਰਾਤ ਨੂੰ ਚੋਰ ਦੇ ਘਰ ਪਹੁੰਚ ਗਿਆ। ਜਿਵੇਂ ਹੀ ਉਹ ਅੰਦਰ ਗਿਆ, ਚੋਰ ਨੇ ਉਸ ਨੂੰ ਫੜ ਲਿਆ ਤੇ ਕਿਹਾ, "ਜੋ ਹੋਰਾਂ ਤੋਂ ਲੁੱਟਿਆ, ਅੱਜ ਮੈਂ ਆਪਣਾ ਲੈ ਲਿਆ।" ਚੋਰ ਨੇ ਸੇਠ ਦੇ ਪੈਸੇ ਵੀ ਲੈ ਲਏ ਤੇ ਉਸ ਨੂੰ ਨੰਗਾ ਕਰਕੇ ਭਜਾ ਦਿੱਤਾ। ਸਵੇਰੇ ਜਦੋਂ ਲੋਕਾਂ ਨੇ ਸੇਠ ਨੂੰ ਦੇਖਿਆ, ਉਹ ਹੱਸਣ ਲੱਗ ਪਏ। ਉਸ ਦਿਨ ਸੇਠ ਨੂੰ ਸਮਝ ਆਇਆ ਕਿ ਜੋ ਦੂਜਿਆਂ ਨਾਲ ਕਰਦਾ ਹੈ, ਉਹ ਕਿਸੇ ਦਿਨ ਆਪਣੇ ਨਾਲ ਵੀ ਹੁੰਦਾ ਹੈ। ਉਹ ਪਿੰਡ ਵਾਪਸ ਆ ਗਿਆ, ਸਭ ਤੋਂ ਮਾਫੀ ਮੰਗੀ ਅਤੇ ਆਪਣੀ ਸਾਰੀ ਜਾਇਦਾਦ ਗਰੀਬਾਂ ਵਿੱਚ ਵੰਡ ਦਿੱਤੀ। ਉਹ ਕਹਿੰਦਾ ਸੀ, ਸੱਚਮੁੱਚ ਜੈਸੇ ਨੂੰ ਤੈਸਾ ਹੀ ਜਗਤ ਦਾ ਸਭ ਤੋਂ ਵੱਡਾ ਨਿਯਮ
ਹੈ।
ਮੋਰਲ ਸਿੱਖਿਆ ਜੈਸੇ ਨੂੰ ਤੈਸਾ, ਜਿਵੇਂ ਕਰਮ ਕਰੋਗੇ ਤਿਵੇਂ ਫਲ ਮਿਲੇਗਾ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।